ਪਿੰਡ ਮੋਹਲਾਂ ਦੇ ਵਿੱਚ ਜਿਹੜਾ ਫੁੱਟਬਾਲ ਟੂਰਨਾਮੈਂਟ ਚੱਲ ਰਿਹਾ ਹੈ, ਅੱਜ ਦੂਜਾ ਦਿਨ ਹੈ ਤੇ ਸਾਡੇ ਨਾਲ ਹੈ ਪੁਰਾਣੇ ਖਿਡਾਰੀ, ਫੁੱਟਬਾਲ ਦੇ ਪੁਰਾਣੇ ਖਿਡਾਰੀ ਸਤੀਸ਼ ਕੁਮਾਰ ਜੀ ਮੋਹਲਾਂ, ਜਿਨ੍ਹਾਂ ਨੇ ਪੱਚੀ ਛੱਬੀ ਸਾਲ ਇਸ ਗਰਾਊਂਡ ਦੇ ਵਿੱਚ ਬਿਤਾਏ ਆ ਤੇ ਆ ਜਿਹੜੇ ਬੱਚੇ ਸਾਰੇ ਇਹਨਾਂ ਦੀ ਦੇਣ ਹੈ, ਇਹਨਾਂ ਨੇ ਤਿਆਰ ਕੀਤੇ ਆ। ਤੇ ਕੱਲ ਜਿਹੜਾ ਸਾਰੇ ਮੈਚ ਬਹੁਤ ਵਧੀਆ ਰਹੇ ਤੇ ਪ੍ਰਬੰਧ ਬੜੇ ਵਧੀਆ ਰਹੇ। ਤੇ ਅੱਜ ਦੇ ਬਾਰੇ ਆਪਾਂ ਇਹਨਾਂ ਨੂੰ ਪੁੱਛਦੇ ਆ ਵੀ ਅੱਜ ਜਿਹੜੇ ਤੁਸੀਂ ਪ੍ਰਬੰਧ ਕੀਤੇ, ਕਿਹੋ ਜਿਹੇ ਅੱਜ ਤੁਹਾਡੇ ਪ੍ਰਬੰਧ ਰਹੇ ਆ ਤੇ ਅੱਜ ਕਿਹੜੀਆਂ-ਕਿਹੜੀਆਂ ਟੀਮਾਂ ਨੇ ਹਿੱਸਾ ਲਿਆ ਹੈ ਤੇ ਕੱਲ ਨਾਲੋਂ ਵੀ ਮੈਚ ਸਖਤ ਸੀ ਕਿ ਕੱਲ ਨਾਲੋਂ ਡਾਊਨਫਾਲ ਚ ਜਾ ਰਹੇ ਆ। ਇਹ ਸਾਰੀਆਂ ਗੱਲਾਂ ਖੁੱਲ ਕੇ ਸਾਨੂੰ, ਤੇ ਪੰਚਾਇਤ ਪੂਰਾ ਸਾਥ ਦੇ ਰਹੀ ਹੈ, ਪਿੰਡ ਸਾਥ ਦੇ ਰਿਹਾ ਹੈ। ਇਹ ਸਾਰੀਆਂ ਗੱਲਾਂ ਦਾ ਸਾਨੂੰ ਖੁੱਲ੍ਹੇਆਮ ਜਵਾਬ ਦੇ ਦਿਓ ਜੀ।
ਅੱਜ ਦਾ ਜੋ ਸਾਡੇ ਟੂਰਨਾਮੈਂਟ ਦਾ ਦੂਸਰਾ ਦਿਨ ਆ ਦੂਸਰਾ ਦਿਨ ਆ ਇਸ ਵਿੱਚ ਬਹੁਤ ਸੁਚੱਜੇ ਢੰਗ ਦੇ ਨਾਲ ਪ੍ਰਬੰਧ ਕੀਤਾ ਗਿਆ, ਜਿਸ ਵਿੱਚ ਸਾਡੀ ਸਾਰੀ ਕਮੇਟੀ, ਸਾਡੇ ਸਾਡੇ ਪੁਰਾਣੇ ਖਿਡਾਰੀ ਜਿਹੜੇ ਆ, ਉਹ ਵੀ ਪੂਰਾ ਯੋਗਦਾਨ ਪਾ ਰਹੇ ਆ। ਇਸ ਖੇਡ ਦੇ ਮੈਦਾਨ ਦੇ ਵਿੱਚ ਅਸੀਂ ਤਿੰਨ ਚਾਰ ਬੈਚ ਜਿਹੜੇ ਤਿਆਰ ਕੀਤੇ। ਮੈਂ ਉੱਨੀ ਸੌ
ਸੈਕਟਰੀ ਸਾਹਿਬ, ਲੰਘਦੇ ਲੰਘਦੇ ਵੇਖੋ, ਤੁਹਾਡਾ ਬੈਨਰ ਆ ਜਿਹੜਾ ਰੈੱਡ ਖਿਡਾਰੀ
ਇਕਹੱਤਰ ਬਹੱਤਰ ਦੇ ਵਿੱਚ ਇਸ ਸਟੇਜ ਤੇ ਖੇਡਣਾ, ਇਸ ਗਰਾਊਂਡ ਦੇ ਵਿੱਚ ਖੇਡਣਾ ਸ਼ੁਰੂ ਕੀਤਾ।
ਖਿਡਾਰੀ ਤੁਹਾਡੀ ਯਾਦ ਨੂੰ ਤਾਜ਼ਾ ਕਰਦੇ ਹੋਏ
ਜਦੋਂ ਅਸੀਂ ਸ਼ੁਰੂ ਕੀਤਾ ਤਾਂ ਉਸ ਟਾਈਮ ਮੈਂ ਇਸ ਗਰਾਊਂਡ ਦੇ ਵਿੱਚ ਫੁੱਟਬਾਲ, ਵਾਲੀਬਾਲ ਤੇ ਬੈਡਮਿੰਟਨ ਇਹ ਸਕੂਲ ਵੱਲੋਂ ਖੇਡੇ ਗਏ ਸੀ ਮੈਚ ਤੇ ਤਿੰਨੇ ਅਸੀਂ ਬਲਾਕ ਵੱਲੋਂ ਜਿੱਤ ਕੇ ਆਏ ਸੀ। ਤਾਂ ਉਸ ਤੋਂ ਬਾਅਦ ਇਸ ਖੇਡ ਦੇ ਮੈਦਾਨ ਦੇ ਵਿੱਚ ਅਸੀਂ ਜੋ ਫੁੱਟਬਾਲ ਦੀਆਂ ਟੀਮਾਂ ਤਿਆਰ ਕੀਤੀਆਂ ਔਰ ਜਿੰਨੇ ਵਾਰੀ ਵੀ ਇੱਥੇ ਖੇਡਣ ਗਏ ਅਸੀਂ, ਤਾਂ ਸਾਡੇ ਜਿੰਨੇ ਵੀ ਮੈਚ ਹੁੰਦੇ ਸੀ, ਬੜੇ ਫਸਵੇਂ ਮੈਚ ਹੁੰਦੇ ਸੀ, ਜਿਵੇਂ ਕਰਮ ਪੱਟੀ, ਰੱਤਾ ਟਿੱਬਾ, ਮੁਰਾਦ ਵਾਲਾ, ਫੂਲੇ ਵਾਲਾ, ਸੰਗੂ ਧੌਣ, ਡੱਬਵਾਲਾ ਕਲਾਂ, ਭਲੇਰੀਆਂ, ਇਹ ਟੀਮਾਂ ਬੜੀਆਂ ਜ਼ਬਰਦਸਤ ਟੀਮਾਂ ਹੁੰਦੀਆਂ ਸੀ ਔਰ ਸਾਡੇ ਨਾਲ ਇਹਨਾਂ ਦਾ ਫਸਵਾਂ ਮੁਕਾਬਲਾ ਹੁੰਦਾ ਔਰ ਜਿੱਤ ਪ੍ਰਾਪਤ ਕਰਕੇ ਅਸੀਂ ਆਉਂਦੇ ਰਹੇ।
ਲੌਂਗੀ, ਹਰਵਿੰਦਰ ਸਿੰਘ ਮਿਰਜ਼ਾ, ਦੀਪ ਸਿੰਘ ਭੱਟੀ, ਵਿਜੇ ਸਿੰਘ, ਸੁਖਜਿੰਦਰ ਸਿੰਘ ਖਾਲੜਾ, ਗੁਰਦੀਪ ਸਿੰਘ ਸੈਕਟਰੀ, ਗੋਲਕੀਪਰ, ਡਾਕਟਰ
ਉਸ ਤੋਂ ਬਾਅਦ ਸਾਡੇ ਖਿਡਾਰੀ ਜਿਹੜੇ ਆ, ਬੜੇ ਸੁਚੱਜੇ ਢੰਗ ਨਾਲ ਜੂਝਦੇ ਰਹੇ, ਜਿਸ ਵਿੱਚ ਗੁਰਦੀਪ ਸਿੰਘ ਸੈਕਟਰੀ, ਕਾਬਲ ਸਿੰਘ, ਅਹ ਬਾਕੀ ਨਰੂਲਾ ਸਾਹਿਬ, ਤਾਂ ਇੱਥੇ ਜੋਗਿੰਦਰ ਸਿੰਘ ਵੀ ਸਾਡੇ ਪੁਰਾਣੇ ਖਿਡਾਰੀ ਜੇ ਸਾਡੇ ਵਿੱਚ ਨਹੀਂ ਰਹੇ, ਗੁਰਚਰਨ ਸਿੰਘ ਚੰਨੀ, ਉਹ ਵੀ ਬੜੇ ਤਕੜੇ ਖਿਡਾਰੀ ਸੀ, ਉਹ ਵੀ ਸਾਡੇ ਵਿੱਚ ਅੱਜ ਨਹੀਂ ਰਹੇ।
ਤਰਸੇਮ ਗੰਗ, ਜਸਪਾਲ ਸਿੰਘ, ਨਰੂਲਾ।
ਤਾਂ ਇੱਥੇ ਜਿੰਨੀਆਂ ਵੀ ਮੱਲਾਂ ਮਾਰੀਆਂ ਔਰ ਉਹ ਪਿੰਡਾਂ ਦੇ ਵਿੱਚ, ਇਸ ਪਿੰਡ ਦੇ ਵਿੱਚ ਬੜੀ ਸ਼ਾਨ ਔਰ ਸ਼ੌਕ ਨਾਲ ਖੇਡਿਆ ਜਾਂਦਾ ਸੀ। ਖੇਡਾਂ ਸਾਨੂੰ ਜਿਹੜਾ ਇਕੱਲਾ ਖੇਡਣਾ ਨਹੀਂ, ਇਹ ਸਮਾਜਿਕ ਰੁਤਬੇ ਵਾਸਤੇ, ਜਦੋਜਹਿਦ ਕਰਨ ਵਾਸਤੇ, ਸਮਾਜਿਕ ਭਾਈਚਾਰਾ ਬਣਾਉਣ ਵਾਸਤੇ, ਸਮਾਜ ਨੂੰ ਨਰੋਈ ਸੇਧ ਦੇਣ ਵਾਸਤੇ ਖੇਡੀਆਂ ਜਾਂਦੀਆਂ। ਇਸ ਵਾਸਤੇ ਅੱਜ ਜੋ ਅਸੀਂ ਇਹ ਉਪਰਾਲਾ ਕੀਤਾ, ਕਮੇਟੀ ਨੇ, ਪਿੰਡ ਦੀ ਪੰਚਾਇਤ ਨੇ, ਪੰ- ਪਤਵੰਤੇ ਸੱਜਣਾ ਨੇ, ਕਿ ਪਿੰਡ ਦੇ ਵਿੱਚ ਜੋ ਨੌਜਵਾਨ ਆ, ਜਿਸ ਤਰ੍ਹਾਂ ਅੱਜ ਨਸ਼ਿਆਂ ਦਾ ਦੌਰ ਚੱਲ ਰਿਹਾ ਔਰ ਇਸ ਦੌਰ ਦੇ ਵਿੱਚ ਜੋ ਸਾਡੇ ਦੇਸ਼ ਦੀ ਜਵਾਨੀ ਗਰਕ ਹੋ ਰਹੀ ਹੈ, ਇਸ ਨੂੰ ਬਚਾਉਣ ਦੇ ਵਾਸਤੇ ਔਰ ਨੌਜਵਾਨਾਂ ਨੂੰ ਵਧੀਆ ਸੇਧ ਦੇਣ ਵਾਸਤੇ ਇਸ ਖੇਡ ਦੇ ਮੈਦਾਨ ਦਾ ਸਹਾਰਾ ਲਿਆ ਜਾਂਦਾ, ਜਿਹੜਾ ਕਿ ਸਮਾਜ ਨੂੰ ਸਮਝ ਉਸਾਰੂ ਸੋਝ ਦੇਣ ਵਾਸਤੇ, ਨੌਜਵਾਨਾਂ ਨੂੰ ਨਸ਼ਾ ਮੁਕਤ ਕਰਨ ਵਾਸਤੇ ਸਾਡਾ ਹੱਕ ਬਣਦਾ ਕਿ ਅਸੀਂ ਆਪਣੀ ਕੌਮ, ਸਮਾਜ, ਦੇਸ਼ ਤੇ ਭਾਈਚਾਰੇ ਨੂੰ ਬਰਕਰਾਰ ਰੱਖਣ ਵਾਸਤੇ ਇਕਜੁੱਟ ਹੋ ਕੇ ਹੱਲਾ ਮਾਰੀਏ।
ਦੋਵੇਂ ਟੀਮਾਂ ਤਿਆਰ ਰਹਿਣ।
ਤਾਂ ਖੇਡਾਂ ਰਾਹੀਂ ਬੱਚਿਆਂ ਨੂੰ ਉਤਸ਼ਾਹਤ ਕਰਕੇ, ਭਾਵੇਂ ਉਹ ਫੁੱਟਬਾਲ ਹੈ, ਹਾਕੀ ਹੈ, ਬੈਡਮਿੰਟਨ ਹੈ, ਕ੍ਰਿਕਟ ਹੈ, ਬਾਕਸਿੰਗ ਹੈ, ਐਥਲੈਟਿਕਸ ਹੈ, ਕਬੱਡੀ ਹੈ, ਇਸ ਦੇ ਪ੍ਰਤੀ ਜਦੋਂ ਸਾਡੇ ਵਿੱਚ ਰੁਤਬਾ ਪੈਦਾ ਹੋਏਗਾ, ਸਾਡੇ ਵਿੱਚ ਇਹ ਜਜ਼ਬਾ ਪੈਦਾ ਹੋਏਗਾ ਤੇ ਅਸੀਂ ਮਾਨਸਿਕ ਰੂਪ ਵਿੱਚ, ਸਰੀਰਕ ਪੱਖੋਂ ਤਿਆਰ ਹੋ ਕੇ ਆਪਣੇ ਸਮਾਜ ਨੂੰ, ਦੇਸ਼ ਨੂੰ ਇੱਕ ਨਵੀਂ ਸੇਧ ਦੇ ਦੇ ਸਕਦੇ ਹਾਂ। ਇਸ ਦੇ ਨਾਲ ਅੱਜ ਇਸ ਖੇਡ ਦੇ ਮੈਦਾਨ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚੋਂ ਦਰਸ਼ਕ ਆਏ ਹੋਏ ਆ, ਤਮਾਸ਼ਬੀਨ ਆਏ ਹੋਏ ਆ, ਵੇਖਦੇ ਆ, ਇਸ ਖੇਡਾਂ ਦਾ ਆਨੰਦ ਲੈ ਰਹੇ ਆ ਔਰ ਉਹਨਾਂ ਦੇ ਵਿੱਚ ਇਹ ਰੁਤਬਾ ਪੈਦਾ ਹੋ ਰਿਹਾ। ਜਿਵੇਂ ਕਿ ਅੱਜ ਆਪ ਦੋ ਟੀਮਾਂ ਖੇਡ ਰਹੀਆਂ ਆ, ਇੱਕ ਸੰਗੂ ਧਾਣਾ, ਦੂਸਰੀ ਫੂਲੇ ਵਾਲਾ ਆ। ਫੂਲੇ ਵਾਲੇ ਦੀ ਟੀਮ ਨੇ ਜਿਹੜੇ ਹੈ ਉਹ ਦੋ ਗੋਲ ਕਰ ਦਿੱਤੇ ਆ, ਕਿਉਂਕਿ ਜ- ਜਜ਼ਬੇ ਦੇ ਨਾਲ ਜੋ ਖੇਡਿਆ ਜਾਵੇ, ਸਪਿਰਟ ਹੋਣੀ ਚਾਹੀਦੀ ਆ, ਤੁਹਾਡਾ ਮਨੋਬਲ ਨਹੀਂ ਗਿਰਨਾ ਚਾਹੀਦਾ। ਖੇਡ ਨੂੰ ਖੇਡ ਦੀ ਭਾਵਨਾ ਨਾਲ ਖੇਡੋ, ਜਿੱਤ ਹਾਰ ਦੀ ਗੱਲ ਬਾਅਦ ਚ ਆ। ਜਦੋਂ ਅਸੀਂ ਖੇਡ ਨੂੰ ਖੇਡ ਦੀ ਭਾਵਨਾ ਨਾਲ ਵੇਖਾਂਗੇ ਤਾਂ ਜਿੱਤ ਹਾਰ ਦੀ ਗੱਲ ਇਹ ਬਾਅਦ ਦੀ ਗੱਲ ਹੈ। ਇਸ ਵਾਸਤੇ ਇਸ ਤੋਂ ਬਾਅਦ ਦਾ ਜਿਹੜਾ ਮੈਚ ਚੱਲੇਗਾ ਉਹ ਔਰ ਬਹੁਤ ਵਧੀਆ ਇਹ ਮੈਚ ਹੋਏਗਾ। ਨੌਜਵਾਨ ਆ, ਬਹੁਤ ਸੋਹਣਾ ਖੇਡਦੇ ਆ, ਇਹਨਾਂ ਦੇ ਪ੍ਰਦਰਸ਼ਨ ਵੀ ਬਹੁਤ ਵਧੀਆ ਹੈ। ਔਰ ਕਿਉਂਕਿ ਇਹ ਜਿਹੜੀ ਜਵਾਨੀ ਹੈ, ਇਸ ਨੂੰ ਇਸ ਮੋੜ ਦੇ ਉੱਤੇ ਜਦੋਂ ਚੱਲਣਾ ਹੁੰਦਾ ਆ, ਇਸ ਨੂੰ ਦੇਸ਼ ਦੀ ਉਸਾਰੀ ਵਾਸਤੇ ਵਰਤ ਲਓ ਔਰ ਇਸ ਨੂੰ ਗਲਤ ਰਸਤੇ ਪਾ ਦਿਓ, ਨਸ਼ਿਆਂ ਵਿੱਚ ਗਰਕ ਹੋ ਜਾਏਗੀ। ਤਾਂ ਇਸ ਵਾਸਤੇ ਸਾਡਾ ਵੀ ਹੱਕ ਬਣਦਾ, ਨੌਜਵਾਨਾਂ ਦਾ ਹੱਕ ਬਣਦਾ ਜੂਝਣ ਵਾਸਤੇ ਮੈਦਾਨ ਦੇ ਵਿੱਚ ਜਾਣ। ਜੇ ਮੈਦਾਨ ਦੇ ਵਿੱਚ ਜਾਣਗੇ, ਸਪਿਰਟ ਪੈਦਾ ਹੋਏਗੀ, ਸਟੈਮਿਨਾ ਬਣੇਗਾ, ਇਹ ਜੂਝਣਗੇ ਔਰ ਅ, ਆਪਣੀ ਅ, ਚੰਗੀ ਖੇਡ ਦਾ ਪ੍ਰਦਰਸ਼ਨ ਕਰਨਗੇ। ਇਸ ਨਾਲ
ਇਹ ਪਿੰਡ ਵੱਲੋਂ ਤੁਹਾਨੂੰ, ਇਲਾਕੇ ਵੱਲੋਂ, ਪਿੰਡ ਵੱਲੋਂ ਤੁਹਾਨੂੰ, ਤਾਂ ਪੰਚਾਇਤ ਵੱਲੋਂ ਸਹਿਯੋਗ ਪੂਰਾ ਮਿਲ ਰਿਹਾ ਜਾਂ ਕੋਈ ਲੱਤਾਂ ਵੀ ਖਿੱਚਣ ਵਾਲੇ ਹੈਗੇ?
ਪੂਰਨ ਰੂਪ ਵਿੱਚ ਜੀ, ਪੂਰਾ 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 ਫੁੱਲ ਸਹਿਯੋਗ ਪੰਚਾਇਤ ਦਾ। ਪੰਚਾਇਤ ਸਭ ਕੁਝ ਕਰ ਰਹੀ, ਪਿੰਡ ਦੇ ਪਤਵੰਤੇ ਸੱਜਣ ਕਰ ਰਹੇ ਆ, ਬਾਹਰ ਰਹਿਣਾ ਇਹ ਭਰਾ ਵਿਦੇਸ਼ਾਂ 'ਚ ਗਏ ਜਿਹੜੇ ਆ, ਉਹ ਵੀ ਸਹਿਯੋਗ ਦੇ ਰਹੇ ਆ ਕਿ ਤੁਸੀਂ ਸਮਾਜ ਦੀ ਬਿਹਤਰੀ ਵਾਸਤੇ, ਕੌਮ ਦੀ ਬਿਹਤਰੀ ਵਾਸਤੇ, ਨੌਜਵਾਨਾਂ ਨੂੰ ਅੱਗੇ ਲਿਆਉਣ ਵਾਸਤੇ ਉਪਰਾਲਾ ਕਰੋ। ਇਸ ਦੇ ਨਾਲ ਅਸੀਂ ਤੁਹਾਡਾ ਬਹੁਤ ਬਹੁਤ ਸਹਿਯੋਗ ਦੇਵਾਂਗੇ।
ਅੱਜ ਅੱਜ ਤੁਹਾਡੀ ਉਮਰ ਵਡੇਰੀ ਹੋਈ ਆ, ਪਰ ਅੱਜ ਵੀ ਤੁਸੀਂ ਮਤਲਬ ਇਹਨਾਂ ਨੂੰ ਕੋਚਿੰਗ ਦਿੰਦੇ ਹੋ?
ਹਾਂ ਹਾਂ, ਅੱਜ ਵੀ। ਭਾਵੇਂ ਗੱਲ ਇੱਥੇ ਉਮਰ ਦੀ ਨਹੀਂ, ਤੁਹਾਡੀ ਸਪਿਰਿਟ ਅੰਦਰ ਕੀ ਆ, ਤੁਹਾਡੇ ਅੰਦਰਲੀ ਭਾਵਨਾ ਕੀ ਆ, ਇਹ ਭਾਵਨਾ ਕਾਊਂਟ ਕਰਦੀ ਆ। ਜਦੋਂ ਤੁਹਾਡੇ ਅੰਦਰ ਜਜ਼ਬਾ ਹੋਏਗਾ, ਭਾਵਨਾ ਹੋਏਗੀ, ਤਾਂ ਤੁਹਾਡੇ ਅੰਦਰਲਾ ਜਿਹੜਾ ਵਲਵਲਾ ਹੈਗਾ ਆ, ਉਹ ਤੁਹਾਨੂੰ ਸਮਾਜ ਨੂੰ ਸਮੁੱਚੀ ਸੇਧ ਦੇਣ ਦੇ ਵਾਸਤੇ ਇਹ ਪ੍ਰੇਰਿਤ ਕਰੇਗਾ ਔਰ ਤੁਸੀਂ ਫਿਰ ਆਪਣੇ ਆਪ ਨੂੰ ਅਹ, ਵਡੇਰਾ ਨਹੀਂ ਮੰਨੋਗੇ, ਤੁਸੀਂ ਆਪਣੇ ਆਪ ਨੂੰ ਨੌਜਵਾਨਾਂ ਦੇ ਵਿੱਚ ਖੜ ਕੇ ਨੌਜਵਾਨ ਹੀ ਅਹ, ਅਹ, ਮਤਲਬ ਸਾਬਤ ਕਰਨ ਦੀ ਕੋਸ਼ਿਸ਼ ਕਰੋਗੇ। ਇਸ ਲਈ ਮੈਂ ਅੱਜ ਵੀ ਇਹ ਕਹਿਣਾ ਕਹੀ ਅੱਗੇ ਇੱਥੇ ਮੈਂ ਖੇਡਦਾ ਸੀ ਤੇ ਮੈਨੂੰ ਉਹ ਬੱਚੇ ਕਹਿੰਦੇ, "ਬਾਪੂ, ਤੂੰ ਖੇਡ ਲਏਗਾ?" ਮੈਂ ਵੀ ਮੈਂ ਵੀ ਖੇਡਦਾ ਰਿਹਾ ਆ। ਮੈਂ ਵੀ ਹੈਂ ਕਿ ਨਾ ਖੇਡਦਾ ਰਿਹਾ।
ਹਾਂ, ਡਿੱਗਿਆ ਡਿੱਗਿਆ ਨਹੀਂ ਕਿਤੇ?
ਔਰ ਮੈਂ ਤੇਈ ਸਾਲ ਜਿਹੜਾ ਹੈ ਇਸ ਗਰਾਊਂਡ ਦੇ ਵਿੱਚ ਮੈਂ ਬਾਕਸਿੰਗ ਵੀ ਖੇਡੀ ਹੈ, ਬਾਕਸਰ ਵੀ ਰਿਹਾ ਮੈਂ, ਐਥਲੈਟਿਕਸ ਵੀ ਕੀਤੀ ਆ, ਮੈਂ ਕਬੱਡੀ ਵੀ ਖੇਡਦਾ ਰਿਹਾ। ਮੈਂ ਲਾਈਟ ਵੇਟ ਤੋਂ ਲੈ ਕੇ ਹੈਵੀ ਵੇਟ ਤੱਕ ਕਬੱਡੀ ਖੇਡੀ ਆ। ਟਾਈਮ ਭਾਵੇਂ ਮੇਰਾ ਸਰੀਰ ਜਿਹੋ ਜਿਹਾ ਮਰਜ਼ੀ ਆ, ਪਰ ਮੈਂ ਪਰਵਾਹ ਨਹੀਂ ਸੀ ਮੰਨਦਾ। ਫੁੱਟਬਾਲ ਮੈਂ ਸਵੇਰ ਤੋਂ ਲੈ ਕੇ ਭਾਵੇਂ ਸ਼ਾਮ ਤੱਕ ਖੇਡਦਾ ਰਹਾਂ, ਮੈਂ ਥੱਕਦਾ ਨਹੀਂ ਸੀਗਾ। ਮੈਂ ਠੀਕ ਹੈ ਨਾ? ਇਸ ਵਾਸਤੇ ਹੁਣ ਜਿਹੜਾ ਅੱਜ ਵੀ ਜਜ਼ਬਾ ਹੈ, ਭਾਵੇਂ ਸਰੀਰਕ ਪੱਖੋਂ ਮੈਂ ਅਹ, ਮੇਰਾ ਐਕਸੀਡੈਂਟ ਵੀ ਹੋਇਆ ਤੇ ਮੈਂ ਕਮਜ਼ੋਰ ਹਾਂ, ਪਰ ਫਿਰ ਵੀ ਮੈਂ ਪਰਵਾਹ ਨਹੀਂ ਮੰਨਦਾ। ਇਸ ਵਾਸਤੇ ਸਮਾਜਿਕ ਅਹ, ਤਾਣਾ ਬਾਣਾ ਜਿਹੜਾ ਜਿਵੇਂ ਉਲਝਿਆ ਹੈ, ਉਹਨੂੰ ਸੁਧਾਰਨ ਵਾਸਤੇ ਵੀ ਅਸੀਂ ਉਪਰਾਲਾ ਕਰ ਰਹੇ ਹਾਂ।
ਕਾਕਾ, ਤੁਹਾਡਾ ਪਿੰਡ ਕਿਹੜਾ, ਕਿਹੜੀ ਮਤਲਬ ਪਿੰਡ ਤੋਂ ਤੁਸੀਂ ਟੀਮ ਆਈ?
ਪਿੰਡ ਉਦੇ ਕਰਨ।
ਪਿੰਡ ਉਦੇ ਕਰਨ। ਇੱਥੇ ਜਿਹੜੇ ਪ੍ਰਬੰਧ ਵੇਖੇ ਆ ਵੀ ਪ੍ਰਬੰਧ ਜਿਹੜੀ ਪੰਚਾਇਤ ਨੇ ਕੀਤੇ ਆ ਜਾਂ ਪਿੰਡ ਨੇ ਕੀਤੇ ਆ, ਤੁਸੀਂ ਇਹਨਾਂ ਤੋਂ ਪੂਰੀ ਤਰ੍ਹਾਂ ਸੰਤੁਸ਼ਟ ਹੈ ਜਾਂ ਕਿਸੇ ਕਿਸਮ ਦੀ ਕਮੀ ਰਹੀ ਹੈ?
ਸੰਤੁਸ਼ਟ ਹਾਂ ਜੀ।
ਤੁਸੀਂ ਦੱਸ ਦਿਓ ਪਿੱਛੇ ਤੋਂ ਨਾ ਕਰ।
ਨਹੀਂ ਨਹੀਂ, ਸੰਤੁਸ਼ਟ ਹਾਂ ਜੀ, ਸੰਤੁਸ਼ਟ। ਬਹੁਤ ਵਧੀਆ ਪ੍ਰਬੰਧ ਆ, ਬਹੁਤ ਵਧੀਆ ਟੂਰਨਾਮੈਂਟ ਚੱਲ ਰਿਹਾ ਜੀ, ਵਧੀਆ ਸਭ ਕੁਝ।
ਕੋਈ ਰਿਹਾਇਸ਼ ਦਾ, ਲੰਗਰ ਦਾ, ਕਿਸੇ ਕਿਸਮ ਦੀ ਕੋਈ ਕਮੀ ਹੋ?
ਨਹੀਂ, ਕੋਈ ਕਮੀ ਨਹੀਂ ਜੀ, ਬਿਲਕੁਲ ਲੰਗਰ ਬਹੁਤ ਵਧੀਆ ਜੀ।
ਤੇ ਰਿਹਾਇਸ਼ ਦਾ ਵੀ ਬਹੁਤ ਵਧੀਆ ਪ੍ਰਬੰਧ।
ਰਿਹਾਇਸ਼ ਦਾ ਹੀ ਵਧੀਆ ਪ੍ਰਬੰਧ ਹੈ।
ਅੱਛਾ, ਤੇ ਜਿਹੜਾ ਗਰਾਊਂਡ ਆ, ਗਰਾਊਂਡ ਦੇ ਵਿੱਚ ਕੋਈ ਇਹੋ ਜਿਹੀ ਕਮੀ ਨਹੀਂ ਵੀ ਜਿਹੜਾ ਉੱਚਾ ਨੀਵਾਂ ਹੋਵੇ ਜਾਂ ਤੁਹਾਨੂੰ ਖੇਡਣ ਦੇ ਵਿੱਚ ਪ੍ਰੋਬਲਮ ਆਵੇ?
ਨਹੀਂ ਨਹੀਂ, ਬਿਲਕੁਲ ਗਰਾਊਂਡ ਵਧੀਆ ਜੀ, ਗਰਾਸੀ ਗਰਾਊਂਡ।
ਅੱਛਾ, ਵੀ ਤੁਸੀਂ ਮਤਲਬ ਪੂਰੀ ਤਰ੍ਹਾਂ ਇੱਥੇ ਆ ਕੇ ਖੁਸ਼?
ਖੁਸ਼ ਹਾਂ ਜੀ, ਖੁਸ਼, ਸੰਤੁਸ਼ਟ ਹਾਂ ਜੀ।
ਲੱਗਦਾ ਵੀ ਤੁਸੀਂ ਐ ਜਿੱਤ ਕੇ ਜਾਓਗੇ?
ਇਹ ਤਾਂ ਜੀ ਪਰਮਾਤਮਾ ਨੂੰ ਪਤਾ, ਕੋਸ਼ਿਸ਼ ਫੁੱਲ ਕਰਾਂਗੇ।
ਪਰ ਹਾਂ, ਪਰ ਜਜ਼ਬਾ ਤਾਂ ਹੋਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ, ਕੋਸ਼ਿਸ਼ ਫੁੱਲ ਕਰਾਂਗੇ।
ਮੁਬਾਰਕਾਂ।
ਧੰਨਵਾਦ ਜੀ।
ਪਿੰਡ ਦੇ ਸਰਪੰਚ ਹਰਮਨਪ੍ਰੀਤ ਸਿੰਘ ਨੇ ਦੱਸਿਆ ਕਿ ਪਰਸੋਂ ਨੌਂ ਤਰੀਕ ਨੂੰ ਜਥੇਦਾਰ ਗੁਰਮੀਤ ਸਿੰਘ ਜੀ ਖੁੱਡੀਆਂ, ਕੈਬਨਿਟ ਮੰਤਰੀ ਪੰਜਾਬ ਸਰਕਾਰ, ਇਨਾਮਾਂ ਦੀ ਵੰਡ ਕਰਨਗੇ। ਉਹਨਾਂ ਕਿਹਾ ਕਿ ਕੱਲ੍ਹ ਪਰਸੋਂ ਦੋ ਦਿਨ ਵੱਧ ਤੋਂ ਵੱਧ ਸੰਗਤਾਂ ਆ ਕੇ, ਦਰਸ਼ਕ ਆ ਕੇ ਖੇਡਾਂ ਦਾ ਆਨੰਦ ਮਾਣੋ ਅਤੇ ਫੁੱਟਬਾਲ ਦੇ ਖਿਡਾਰੀਆਂ ਦਾ ਹੌਸਲਾ ਵਧਾਓ। ਉਹਨਾਂ ਸਾਰੇ ਪਿੰਡ, ਸਾਰੇ ਇਲਾਕੇ ਨੂੰ ਵਧਾਈ ਵੀ ਦਿੱਤੀ ਅਤੇ ਆਉਣ ਵਾਲੀਆਂ ਟੀਮਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਅਤੇ ਬੇਨਤੀ ਵੀ ਕੀਤੀ ਕਿ ਅਗਲੇ ਦੋ ਦਿਨ ਇਸ ਤੋਂ ਵੀ ਵੱਧ ਗਿਣਤੀ ਵਿੱਚ ਤੁਸੀਂ ਪਹੁੰਚ ਕੇ ਸਾਡਾ ਅਤੇ ਖਿਡਾਰੀਆਂ ਦਾ ਹੌਸਲਾ ਵਧਾਓ। ਉਹਨਾਂ ਕਿਹਾ ਕਿ ਲੰਗਰ ਵੀ ਅਟੁੱਟ ਵਰਤ ਰਿਹਾ ਹੈ।